ਪਿਛਲੇ ਸਾਲ ਜੋ ਕੁਝ ਬਿਹਤਰ ਹੋਇਆ। ਪਿੰਡਾਂ ਵੱਲੋਂ ਮਤੇ ਪਾ ਕੇ ਤਿੰਨੋਂ ਸੇਵਾ ਸੰਭਾਲ ਜਥਿਆਂ ਨੂੰ ਉਹਨਾਂ ਮਤਿਆਂ ਦੀ ਨਕਲ ਦਿੱਤੀ ਗਈ ਅਤੇ ਉਸੇ ਮਤੇ ਉੱਪਰ ਪਹਿਰਾ ਦਿੰਦੇ ਹੋਏ ਸਾਰੇ ਪਿੰਡਾਂ ਦਾ ਇਸ ਅਸਥਾਨ ਦੀ ਪਵਿੱਤਰਤਾ ਨੂੰ ਕਾਇਮ ਰੱਖਣ ਵਿੱਚ ਪੂਰਨ ਸਹਿਯੋਗ ਰਿਹਾ। ਕੌਂਸਲ ਦੇ ਵਲੰਟੀਅਰਾਂ ਨੇ ਭਾਵਨਾ ਸਹਿਤ ਬਹੁਤ ਸੋਹਣਾ ਕੰਮ ਕੀਤਾ। ਉਹਨਾਂ ਦੀ ਵਿਉਂਤਬੰਦੀ ਵੀ ਕਾਬਿਲੇ ਤਾਰੀਫ ਸੀ। ਉਹਨਾਂ ਕਿਹਾ ਕਿ ਸਮਾਗਮ ਨੂੰ ਸੁਚਾਰੂ ਢੰਗ ਨਾਲ ਚਲਾਉਣ ਵਿੱਚ ਇਸ ਵਾਰੀ ਸਾਡੀ ਮਿਹਨਤ ਵੀ ਘੱਟ ਲੱਗੀ। ਲੰਗਰ ਵਾਲੇ ਜਥਿਆਂ ਨੇ ਲੰਗਰਾਂ ਵਿੱਚ ਸਪੀਕਰ ਨਾ ਲਗਾ ਕੇ ਮਾਹੌਲ ਨੂੰ ਸ਼ਾਂਤ ਬਣਾਈ ਰੱਖਣ ਵਿੱਚ ਪੂਰਨ ਸਹਿਯੋਗ ਦਿੱਤਾ। ਪਿਛਲੇ ਸਾਲ ਕੀਮਤੀ ਸਮਾਨ ਦੀ ਚੋਰੀ ਅਤੇ ਬੱਚਿਆਂ ਦੇ ਆਪਣੇ ਪਰਿਵਾਰ ਤੋਂ ਵਿਛੜ ਜਾਣ ਦੀਆਂ ਘਟਨਾਵਾਂ ਨੂੰ ਵੀ ਬਹੁਤ ਹੱਦ ਤੱਕ ਠੱਲ੍ਹ ਪਈ। ਦਰਸ਼ਨ ਕਰਨ ਆ ਰਹੀ ਸੰਗਤ ਨੇ ਕਿਹਾ ਕਿ ਪਹਿਲਾਂ ਰਸਤੇ ਵਿੱਚ ਬਹੁਤ ਭੀੜ ਭੜੱਕਾ ਹੁੰਦਾ ਸੀ, ਜਿਸ ਨਾਲ ਆਉਣ ਜਾਣ ਵਿੱਚ ਕਾਫੀ ਮੁਸ਼ਕਲ ਆਉਂਦੀ ਸੀ।
ਅੱਗੇ ਡੈਕ ਲਾਉਂਦੇ ਤੇ ਜੀ ਲੋਕ, ਹੁਣ ਡੈਕ ਜਮਾਂ ਬਿਲਕੁਲ ਬੰਦ ਨੇ। ਹਾਂ ਜੀ, ਬਹੁਤ ਸਹੂਲਤ ਹੈ, ਬਹੁਤ ਵਧੀਆ ਜੀ।
ਝੂਲੇ ਝਾਲੇ ਵੀ ਬਾਹਰ ਚਲੇ ਗਏ।
ਹਾਂ ਜੀ, ਬਾਹਰ ਚਲੇ ਗਏ ਸਾਰੇ।
ਇਹਦੇ ਨਾਲ ਔਖਾ ਤਾਂ ਨਹੀਂ ਲੱਗਿਆ ਕਿਤੇ ਸੰਗਤ ਨੂੰ?
ਨਾ ਨਾ, ਜਮੇ ਨਹੀਂ, ਬਹੁਤ ਵਧੀਆ ਹੋਇਆ ਜੀ।
ਅਤੇ ਗੁਰੂ ਮਹਾਰਾਜ ਜੀ ਦੇ ਦਰਸ਼ਨ ਕਰਨ ਨੂੰ ਵੀ ਸਮਾਂ ਬਹੁਤ ਲੱਗ ਜਾਂਦਾ ਸੀ। ਇਸ ਸਾਲ ਆਉਣ ਜਾਣ ਵਿੱਚ ਬਹੁਤ ਘੱਟ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ।
ਫਰਕ ਤਾਂ ਹੈ ਜੀ, ਦੁਕਾਨਾਂ ਬਾਹਰੇ ਕੱਢਤੀਆਂ, ਮੰਨ ਲਾ ਇੱਥੇ ਭੀੜ ਸੰਘੀੜ ਤੋਂ ਘਟ ਗਿਆ ਸਮਝ ਲਾ ਸਾਰਾ ਕੁਛ। ਮੰਨ ਕੇ ਚੱਲ ਵੀ ਅੱਗੇ ਭੀੜ ਬਾਹਲੀ ਹੁੰਦੀ ਤੀ, ਹੁਣ ਦੁਕਾਨਾਂ ਸਾਈਡ ਤੇ ਕੱਢਤੀਆਂ, ਬਾਕੀ ਉਰੇ ਮਾਹੌਲ ਵਧੀਆ, ਬਹੁਤ ਪ੍ਰਬੰਧ ਆ ਵਧੀਆ। ਫਾਇਦਾ ਤਾਂ ਜੀ ਬਸ ਅੰਦਰ ਆਈ ਵੀ ਅਰਕ ਸ਼ਾਂਤੀ ਨਾਲ ਤੁਰੇ ਫਿਰਦੇ ਨੇ ਲੋਕ ਜੀ, ਬਹੁਤ ਵਧੀਆ। ਸ਼ਾਂਤੀ ਵਾਲਾ? ਸ਼ਾਂਤੀ ਬਹੁਤ ਵਧੀਆ ਜੀ, ਬਹੁਤ ਵਧੀਆ ਸ਼ਾਂਤੀ, ਪੂਰਾ ਵਧੀਆ ਜੀ, ਬਹੁਤ ਵਧੀਆ।
ਅਤੇ ਇਸ ਸਾਲ ਦਰਸ਼ਨ ਕਰਨ ਵਿੱਚ ਬਿਲਕੁਲ ਵੀ ਸਮਾਂ ਨਹੀਂ ਲੱਗਿਆ। ਇੱਕ ਸੱਜਣ ਨੇ ਕਿਹਾ ਕਿ ਮੈਂ ਹਰ ਸਾਲ ਇਸ ਅਸਥਾਨ ਤੇ ਆਉਂਦਾ ਹਾਂ, ਪਰ ਬਹੁਤ ਜ਼ਿਆਦਾ ਧੱਕੇ ਵਾਲਾ ਮਾਹੌਲ ਹੋਣ ਕਰਕੇ ਮੈਂ ਆਪਣੇ ਪਰਿਵਾਰ ਨੂੰ ਕਦੇ ਨਹੀਂ ਲੈ ਕੇ ਆਇਆ, ਪਰ ਇਸ ਵਾਰ ਮੈਂ ਆਪਣੇ ਪਰਿਵਾਰ ਸਮੇਤ ਦਰਸ਼ਨ ਕਰਨ ਆਇਆ ਹਾਂ ਤੇ ਅਸੀਂ ਇਸ ਵਾਰ ਬਹੁਤ ਹੀ ਆਰਾਮ ਨਾਲ ਮੱਥਾ ਟੇਕਿਆ ਹੈ। ਲੰਗਰ ਵਿੱਚ ਸੇਵਾ ਕਰ ਰਹੀਆਂ ਮਾਤਾਵਾਂ ਨੇ ਕਿਹਾ ਕਿ ਪਹਿਲੀ ਵਾਰ ਇਸ ਅਸਥਾਨ ਉੱਤੇ ਸਾਨੂੰ ਗੁਰਬਾਣੀ ਸੁਣਨ ਨੂੰ ਮਿਲੀ ਹੈ, ਨਹੀਂ ਤਾਂ ਹਰ ਸਾਲ ਭੂਪਣਿਆਂ ਦੀਆਂ ਆਵਾਜ਼ਾਂ ਅਤੇ ਟਰੈਕਟਰਾਂ ਤੇ ਲੱਗੇ ਗਾਣਿਆਂ ਦੀਆਂ ਆਵਾਜ਼ਾਂ ਹੀ ਸੁਣਾਈ ਦਿੰਦੀਆਂ ਸਨ।
ਰੌਲੇ ਰੱਪੇ ਤੋਂ ਬਹੁਤ ਬਚਤ ਹੈ ਜੀ। ਬੱਚਿਆਂ ਨੂੰ ਜਿਹੜੀ ਗੁਰਬਾਣੀ ਸਿਖਾਉਣੀ ਆਪਾਂ ਨੇ, ਉਹ ਬਹੁਤ ਵਧੀਆ ਜੀ ਸੁਣਦੀ ਹੈ। ਗੁਰੂ ਘਰ ਲੰਗਰ 'ਚ ਬੈਠਿਆਂ ਨੂੰ ਸੁਣਦੀ ਹੈ ਜੀ, ਸੇਵਾ ਕਰਦਿਆਂ ਨੂੰ ਸੁਣਦੀ ਹੈ, ਸਬਜ਼ੀ ਭਾਜੀ ਕੱਟਦਿਆਂ ਉੱਥੇ ਵੀ ਗੁਰਬਾਣੀ ਸੁਣਦੀ ਹੈ ਜੀ। ਪਹਿਲਾਂ ਰੌਲਾ ਰੱਪਾ ਬਹੁਤ ਜ਼ਿਆਦਾ ਪੈਂਦਾ ਸੀ ਜੀ, ਜਿਵੇਂ ਕਿ ਡੈਕ ਲੱਗਦੇ ਸੀ, ਟਰੈਕਟਰਾਂ 'ਤੇ ਆਉਂਦੇ ਸੀ, ਉੱਧਰ ਧਿਆਨ ਹੋ ਜਾਂਦਾ ਸੀ ਜੀ। ਹੁਣ ਜਾਣੀ ਇੱਧਰ ਧਿਆਨ, ਗੁਰਬਾਣੀ ਕੰਨੀ ਧਿਆਨ ਜ਼ਿਆਦਾ ਹੁੰਦਾ ਜੀ।
ਜੇਕਰ ਅਸੀਂ ਮਸਤੂਆਣਾ ਸਾਹਿਬ ਦੀ ਹਦੂਦ ਅਤੇ ਹਦੂਦ ਤੋਂ ਬਾਹਰ ਦੇ ਮਾਹੌਲ ਦੀ ਗੱਲ ਕਰੀਏ ਤਾਂ ਦੋਵੇਂ ਜਗ੍ਹਾ ਮਾਹੌਲ ਵਿੱਚ ਬਹੁਤ ਹੀ ਜ਼ਿਆਦਾ ਅੰਤਰ ਦੇਖਣ ਨੂੰ ਮਿਲਿਆ। ਹਦੂਦ ਦੇ ਅੰਦਰ ਦਾ ਮਾਹੌਲ ਸ਼ਾਂਤਮਈ ਸੀ ਅਤੇ ਹਦੂਦ ਤੋਂ ਬਾਹਰ ਉਸੇ ਤਰ੍ਹਾਂ ਭੀੜ ਭਾੜ ਅਤੇ ਰੌਲੇ ਰੱਪੇ ਵਾਲਾ ਮਾਹੌਲ ਸੀ। ਇੱਕ ਦੂਸਰੇ ਦੀ ਆਵਾਜ਼ ਨੂੰ ਬਹੁਤ ਹੀ ਧਿਆਨ ਨਾਲ ਸੁਣਨਾ ਪੈਂਦਾ ਸੀ। ਇਸੇ ਮਸਤੂਆਣਾ ਸਾਹਿਬ ਦੇ ਬਦਲੇ ਹੋਏ ਮਾਹੌਲ ਨੂੰ ਦੇਖਦੇ ਹੋਏ ਸ਼੍ਰੀ ਅਨੰਦਪੁਰ ਸਾਹਿਬ ਹੋਲਾ ਮਹੱਲਾ ਉੱਪਰ ਅਤੇ ਦਮਦਮਾ ਸਾਹਿਬ ਵਿਸਾਖੀ ਉੱਪਰ ਵੀ ਮਸਤੂਆਣਾ ਸਾਹਿਬ ਦੇ ਉਪਰਾਲੇ ਦੀ ਗੱਲ ਤੁਰੀ ਅਤੇ ਸੰਗਤ ਨੇ ਉੱਥੇ ਦੇ ਮਾਹੌਲ ਨੂੰ ਬਦਲਣ ਲਈ ਯਤਨ ਵੀ ਆਰੰਭੇ। ਕੈਨੇਡਾ ਅਤੇ ਹੋਰ ਵਿਦੇਸ਼ਾਂ ਦੀ ਸੰਗਤ ਨੇ ਵੀ ਆਪਣੇ ਸਥਾਨ ਤੇ ਨਗਰ ਕੀਰਤਨ ਅਤੇ ਖਾਲਸਾਈ ਜੋੜ ਮੇਲਿਆਂ ਉੱਪਰ ਗੁਰਮਤਿ ਅਨੁਸਾਰੀ ਮਾਹੌਲ ਬਣਾਉਣ ਲਈ ਉਪਰਾਲੇ ਕੀਤੇ। ਇਸ ਬਦਲੇ ਹੋਏ ਮਾਹੌਲ ਨੂੰ ਪੰਥ ਵਿੱਚ ਵਿਚਰ ਰਹੀਆਂ ਵੱਖ-ਵੱਖ ਜਥੇਬੰਦੀਆਂ ਨੇ ਸਰਾਹਿਆ। ਇਸ ਵਾਰ ਟਰੈਕਟਰ ਵਾਲੇ ਵੀਰਾਂ ਨੇ ਹਦੂਦ ਦੇ ਅੰਦਰ ਟਰੈਕਟਰਾਂ ਤੇ ਲੱਗੇ ਸਪੀਕਰਾਂ ਨੂੰ ਬੰਦ ਰੱਖਿਆ।